ਉਹ ਤੇ ਇੱਕ ਮੈਂਬਰ ਸੀ ਵਿੱਚ। ਤੇ ਆਪਾਂ ਇਸੇ ਸਬੰਧ ਵਿੱਚ ਅੱਜ ਸਰਕਾਰ ਦੇ ਵਿਰੁੱਧ ਵਿੱਚ ਗੁਰਦੁਆਰਾ ਸਾਹਿਬ ਤੋਂ ਲੈ ਕੇ ਸ਼ਹੀਦ ਭਗਤ ਚੌਂਕ ਤੱਕ ਆਪਾਂ ਇੱਕ ਰੋਸ ਮੁਜ਼ਾਹਰਾ ਕਰਨਾ ਹੈ ਕਿ ਜਿਹੜਾ ਡਾਕਟਰ ਬਰਜਿੰਦਰ ਸਿੰਘ ਹਮਦਰਦ ਹੋਣਾਂ ਦੇ ਉੱਤੇ FIR ਦਰਜ ਕੀਤੀ ਆ, ਉਹ ਕੈਂਸਲ ਕੀਤੀ ਜਾਵੇ।
चूर चूर हो जाएगा।
जो हमसे टकराएगा,
चूर चूर हो जाएगा।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭੰਡਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭੰਡਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਾਏ ਹਾਏ! ਹਾਏ ਹਾਏ! ਕਰੋ ਸਿਆਪਾ, ਹਾਏ ਹਾਏ!
ਭਗਵੰਤ ਮੋਇਆ!
ਕਰੋ ਸਿਆਪਾ!
ਹਾਏ ਹਾਏ!
ਕਰੋ ਸਿਆਪਾ!
ਹਾਏ ਹਾਏ!
ਪਿੱਟ ਸਿਆਪਾ!
ਹਾਏ ਹਾਏ!
ਪਿੱਟ ਸਿਆਪਾ!
ਹਾਏ ਹਾਏ!
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰੋ ਸਿਆਪਾ!
ਹਾਏ ਹਾਏ!
ਕਰੋ ਸਿਆਪਾ!
ਹਾਏ ਹਾਏ!
ਕਰੋ ਸਿਆਪਾ!
ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਇਹ ਜਿਹੜੀ ਪ੍ਰੈਸ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਲੇਕਿਨ ਸਾਥੀਓ, ਮੈਂ ਦੱਸਣਾ ਚਾਹੁੰਦਾ ਵੀ ਜੇ ਅਸੀਂ ਸਰਕਾਰਾਂ ਬਣਾ ਸਕਦੇ ਹਾਂ, ਇਹ ਸਰਕਾਰਾਂ ਸਾਥੀਓ ਅਸੀਂ ਦਬਾ ਵੀ ਚਾ ਸਕਦੇ ਹਾਂ। ਸੋ ਮੈਂ ਦੱਸਣਾ ਚਾਹੁੰਦਾ ਵੀ ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਤਾਂ ਸਾਥੀਓ ਖੋਹਣੇ ਪੈਂਦੇ ਨੇ। ਸੋ ਮੈਂ ਪੱਤਰਕਾਰ ਸਾਥੀਆਂ ਨੂੰ ਅੱਜ ਡਿਸਟ੍ਰਿਕਟ ਕਪੂਰਥਲੇ ਦੇ ਪ੍ਰੈਜ਼ੀਡੈਂਟ ਪ੍ਰੀਤ ਸੰਗੋਜਲਾ ਜੀ, ਨਕੋਦਰ ਤੋਂ ਸਾਡੇ ਗੋਬਿੰਦ ਰਾਏ ਜੀ, ਜਲੰਧਰ ਤੋਂ ਜੇਐਸ ਸੰਧੂ ਸਾਹਿਬ ਔਰ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ ਔਰ ਭੁਲੱਥ ਤੋਂ ਔਰ ਅੱਛਾ ਜੀ, ਔਰ ਜਗਜੀਤ ਸਿੰਘ ਜੀ ਢਿਲਵਾਂ ਤੋਂ, ਇਹ ਵੀ ਸਾਡੇ ਨਾਲ ਜਿਹੜੇ ਪਹੁੰਚੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਅਸੀਂ ਅਜੀਤ ਅਖਬਾਰ ਦੇ ਨਾਲ ਹਮਦਰਦੀ ਪ੍ਰਗਟਾਉਂਦੇ ਆ ਔਰ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੋ ਮੈਂ ਦੱਸਣਾ ਚਾਹੁੰਦਾ ਵੀ ਪਿਛਲੇ ਸਮੇਂ ਵੀ ਜਿਹੜੇ ਸਾਡੇ ਪੱਤਰਕਾਰ ਸਾਥੀਆਂ ਦੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਨੇ ਜਾਂ ਪ੍ਰੈਸ ਦੀ ਆਜ਼ਾਦੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਸੋ ਸਾਥੀਓ, ਅੱਜ ਜਿਹੜੀ ਪ੍ਰੈਸ ਜਿਹੜੀ ਆ ਆਜ਼ਾਦ ਆ, ਸੋ ਪ੍ਰੈਸ ਦੀ ਆਜ਼ਾਦੀ ਨੂੰ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਸੋ ਜਿਹੜੀ ਜੁਗਨੂ ਦੀ ਸਰਕਾਰ ਆ, ਸੋ ਉਹਨੂੰ ਦੱਸਣਾ ਚਾਹੁੰਦੇ ਆ ਵੀ ਜੇ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਆ ਤੇ ਸਾਥੀਓ, ਪਰਚਿਆਂ ਦੀਆਂ ਪਰਚੀਆਂ ਬਣਾ ਕੇ ਵੀ ਹਵਾ ਦੇ ਵਿੱਚ ਜਿਹੜੇ ਉਡਾ ਸਕਦੇ ਆ ਸਾਥੀਓ। ਸੋ ਮੈਂ ਦੱਸਣਾ ਚਾਹੁੰਦਾ ਵੀ ਜੇ ਪੱਤਰਕਾਰ ਸਾਥੀ ਜੇ ਸਰਕਾਰਾਂ ਬਣਾ ਸਕਦੇ ਆ ਤੇ ਇਹ ਸਰਕਾਰਾਂ ਡੇਗ ਵੀ ਸਕਦੇ ਆ। ਸਾਥੀਓ, ਆਪਣੀ ਆਵਾਜ਼ ਨੂੰ ਬੁਲੰਦ ਕਰੋ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਜੈ ਸੰਘਰਸ਼, ਜਿੱਤ ਲੋਕਾਂ ਦੀ, ਜਿੱਤ ਉਹਨਾਂ ਦੀ ਹੁੰਦੀ ਆ ਜੋ ਸੰਘਰਸ਼ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਪੱਤਰਕਾਰ ਭਾਈਚਾਰਾ ਜਿੰਦਾਬਾਦ! ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!